ਅੱਜ ਗੁਰਦਾਸਪੁਰ ਜ਼ਿਲ੍ਹਾ ਹੈੱਡਕੁਆਰਟਰ ਤੇ ਭਾਰਤੀ ਜਨਤਾ ਪਾਰਟੀ ਨੇ ਸਾਰੀਆਂ ਸੰਸਥਾਵਾਂ ਕੋਈ ਪਾਰਟੀ ਦਾ ਝੰਡਾ ਨਹੀਂ ਇਹਦੇ 'ਚ ਇਹ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਤਹਿਤ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਦੇਸ਼ ਦੇ ਉਹ ਸ਼ੂਰਬੀਰ ਸੈਨਿਕ ਜਿਨ੍ਹਾਂ ਨੇ ਪਲਗਾਮ ਦੇ ਅੰਦਰ ਸਾਡੀਆਂ ਪੈਨਾ ਦਾ ਸੁਹਾਗ ਉਜਾੜਿਆ ਸੀ ਉਹਨਾਂ ਦਾ ਬਦਲਾ ਲਿਆ ਔਰ ਪਾਕਿਸਤਾਨ ਨੂੰ ਵੀ ਮੂੰ ਤੋੜ ਜਵਾਬ ਦਿੱਤਾ ਹੈ ਉਹਨਾਂ ਸੈਨਿਕਾਂ ਦਾ ਅਭਿਨੰਦਨ ਕਰਨ ਲਈ ਉਹਨਾਂ ਦੇ ਸ਼ੋਹਰਿਆਂ ਨੂੰ ਉਹਨਾਂ ਦੇ ਸਾਹਸ ਨੂੰ ਪ੍ਰਣਾਮ ਕਰਨ ਲਈ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਹੈ ਗੁਰਦਾਸਪੁਰ ਦੇ ਪ੍ਰਧਾਨ ਜੀ ਦੀ ਅਧਿਐਕਸ਼ਤਾ ਦੇ ਅੰਦਰ ਅਸੀਂ ਸਾਰੇ ਕੱਢ ਰਹੇ ਹਾਂ ਔਰ ਜਿਹਦੇ ਅੰਦਰ ਸਭ ਸੰਸਥਾਵਾਂ ਜਿਹੜੀਆਂ ਉਹ ਸ਼ਾਮਿਲ ਹੋਈਆਂ ਜਿਸ ਪ੍ਰਕਾਰ ਪਾਕਿਸਤਾਨ ਅਤੰਕੀਆਂ ਨੂੰ ਸਮਰਥਨ ਦਿੰਦਾ ਸਾਡੇ ਰੱਖਿਆ ਮੰਤਰੀ ਜੀ ਨੇ ਵੀ ਕੱਲੇ ਗੱਲ ਕਹੀ ਹੈ ਕਿ ਜਿੰਨੀ ਜਿੰਨੀ ਦੇਰ ਚ ਇੱਕ ਆਦਮੀ ਨਾਸ਼ਤਾ ਪੂਰਾ ਕਰਦਾ ਉੰਨੀ ਦੇਰ ਚ ਦੁਸ਼ਮਨਾ ਨੂੰ ਨਪਟਾਤਾ ਗਿਆ ਉਹਨਾਂ ਦੇ ਆਕਾ ਨੂੰ ਵੀ ਕਮੈਸੀ ਚਲਾ ਗਿਆ 11 ਉਹਨਾਂ ਦੇ 에어 بیس ਜਿਹੜੇ ਆ ਪੱਟੀਆਂ ਪੂਰੀ ਤਰ੍ਹਾਂ ਬਰਬਾਦ ਕਰਤੀਆਂ ਗਈਆਂ ਔਰ ਜਿਹੜੇ ਅਤੰਕ ਦੇ ਸਰਗਨਾ ਸੀ ਉਹਨਾਂ ਦੇ ਹੈੱਡ ਕੁਆਰਟਰ ਕਿਸ ਤਰੀਕੇ ਨਾਲ ਤਬਾਹ ਕਰਤੇ ਹੋਏਗੇ ਇਹ ਆਪਰੇਸ਼ਨ ਸੰਦੂਰ ਅੱਜ ਵੀ ਜਾਰੀ ਹੈ ਇੱਥੇ ਵਿਰਾਮ ਹੈ ਕੇਵਲ ਕੋਈ ਸੀਜ਼ਫਾਇਰ ਨਹੀਂ ਹੈ ਕੇਵਲ ਵਿਰਾਮ ਹੈ ਅਗਰ ਪਾਕਿਸਤਾਨ ਦੇ ਬੇਵਾਰ ਦੇ ਉੱਤੇ ਕੀ ਹੋਏਗਾ ਅਗਰ ਉਹ ਆਪਣੀਆਂ शरारतें ਕਰਨ ਤੋਂ ਅਤੰਕੀਆਂ ਨੂੰ ਪ੍ਰਸੰਨ ਦੇਣ ਤੋਂ ਬੰਦ ਨਹੀਂ ਹੋਏਗਾ ਤੇ ਉਹਦਾ ਪਰਮਾਨੈਂਟ ਇਲਾਜ ਕਰਨ ਤੋਂ ਵੀ ਇਹ ਜਿਹੜੀ ਸਰਕਾਰ ਹੈ ਨਰਿੰਦਰ ਮੋਦੀ ਦੀ ਸਰਕਾਰ ਜਿਹੜੀ ਧ੍ਰਿੜ ਨਿਸ਼ਚੈ ਵਾਲੀ ਸਰਕਾਰ ਹੈ ਜਿਨ੍ਹਾਂ ਅਤੰਕੀਆਂ ਨੂੰ ਕਿਸ ਤਰੀਕੇ ਨਾਲ ਜ਼ੀਰੋ ਟੋਲਰੈਂਸ ਹੈ ਇਹਦਾ ਜਿਹੜਾ ਸੰਕਲਪ ਲਿਆ ਉਹਨੂੰ ਪੂਰਾ ਕਰਨ ਚ ਸਾਡੀਆਂ ਤਿੰਨੇ ਸੈਨਾ ਜੜੀਆਂ ਉਹ ਪੂਰੀ ਤਰ੍ਹਾਂ ਤਤਪਰ ਨੇ ਤਿਆਰ ਨੇ ਅਸੀਂ ਸੈਨਿਕਾਂ ਦਾ ਅਭਿਨੰਦਨ ਵੀ ਕਰਦੇ ਆ ਉਹਨਾਂ ਨੂੰ ਨਮਨ ਵੀ ਕਰਦੇ ਆ ਉਹਨਾਂ ਦੇ ਸ਼ੋਹਰਿਆਂ ਨੂੰ ਉਹਨਾਂ ਦੇ ਸਾਸ ਨੂੰ ਉਹਨਾਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਦੇਸ਼ ਦੀ ਸੇਵਾ ਚ ਲਗਾਇਆ ਅੱਜ ਪੂਰੇ ਹਿੰਦੁਸਤਾਨ ਵਾਸਤੇ ਬੜੇ ਮਾਨ ਦੀ ਗੱਲ ਹੈ ਉਹ 22 April ਦਾ ਦਿਨ ਜਿਹਦੇ ਵਿੱਚ ਪਹਿਲਗਾਮ ਦੇ ਵਿੱਚ ਪਾਕਿਸਤਾਨ ਦੇ ਕੁਝ ਅੰਸਾਂ ਨੇ ਅੰ ਅੰਤਕਵਾਦੀਆਂ ਨੇ ਉਹ ਭੈਣਾ ਦੇ ਸੰਧੂਰ ਉਹ ਜੜੇ ਉਸ ਦਿਨ ਮੋਦੀ ਜੀ ਨੇ ਸੰਕਲਪ ਲਿਆ ਸੀ ਕਿ ਜਿੰਨਾ ਚਿਰ ਇਹ ਸੰਧੂਰ ਉਜੜਿਆਂ ਦਾ ਬਦਲਾ ਨਹੀਂ ਲਾਂਗਾ ਉਹਨਾਂ ਚਿਰ ਚੈਨ ਨਾਲ ਨਹੀਂ ਬੈਠਾਂਗਾ ਸੋ ਅੱਜ ਜਿੱਥੇ ਅਸੀਂ ਮੋਦੀ ਜੀ ਨੂੰ ਧੰਨਵਾਦ ਕਰਦੇ ਆਂ ਸਾਰੀ ਸੈਨਾ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਦਿਨ ਰਾਤ ਕਰਕੇ ਉਹ ਭੈਣਾ ਦੇ ਉਜੜੇ ਸੰਧੂਰ ਦਾ ਬਦਲਾ ਲੈ ਕੇ ਗੁਰਿਆਨੇ ਵਿੱਚ ਦੱਸ ਦਿੱਤਾ ਵੇਖਣ ਦੋਸਤਾਂ ਕਿਸੇ ਗੱਲਾਂ ਕੋਈ ਘਟਣੀ ਨਹੀਂ ਹੈ ਜਿਵੇਂ ਵੀ ਟਾਈਮ ਆਏਗਾ ਜਿਸ ਤਰ੍ਹਾਂ ਰਾਇਨ ਸਿੰਘ ਨੇ ਪਛੂ ਐ ਗੁਜਰਾ ਦੇ ਵਿੱਚ ਕੀ ਹੈ ਬਈ ਅਸੀਂ ਤੇ ਸਿਰਫ ਅੱਜ ਟ੍ਰੇਲਰ ਦੱਸਿਆ ਹੈ ਫਿਲਮ ਦੱਸਣੀ ਹੈ ਜੇ ਬਾਕੀ ਹੈ ਸੋ ਅੱਜ ਜਿੱਥੇ ਅਸੀਂ ਮੋਦੀ ਜੀ ਦਾ ਧੰਨਵਾਦ ਕਰਨਿਆ ਹਿੰਦੁਸਤਾਨ ਦੀ ਪੂਰੀ ਫੌਜ ਦਾ ਵੱਖ-ਵੱਖ ਮੱਲਵਾਂ ਦੇ ਜਰਨਾ ਦਾ ਉਹਦੀ ਸਰੀ ਟੀਮ ਨੂੰ ਉਹਨਾਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਉਹ ਪੈਰਾਂ ਦੇ ਉਹ ਜਿਹੜੇ ਸੰਦੂਰ ਦਾ ਬਦਲਾ ਲੈ ਕੇ ਅੱਜ ਦੁਨੀਆ ਦੇ ਵਿੱਚ ਇੱਕ ਮਸੇ ਦੇ ਦਿੱਤਾ ਵੀ ਹਿੰਦੁਸਤਾਨ ਕਿਸੇ ਗੱਲ ਤੋਂ ਘੱਟ ਨਹੀਂ ਹੈ ਜੈ ਹਿੰਦ ਜੈ ਵਾਰਸ ਦੇਸ਼ ਦੇ ਵਿੱਚ ਇਹ ਜਿਹੜੀ ਤਿਰੰਗਾ ਯਾਤਰਾ ਜਿਹੜੀ ਹੈ ਸਮਰਪਿਤ ਆਪਣੀ ਦੇਸ਼ ਦੀ ਸੈਨਾ ਵਾਸਤੇ ਉਹਨਾਂ ਦੀ ਹੌਸਲਾ ਵਜਾਈ ਵਾਸਤੇ ਸਾਰਾਂ ਦੇ ਇਹ ਤਿਰੰਗਾ ਜਿਹੜੀ ਯਾਤਰਾ ਕੱਢੀ ਜਾ ਰਹੀ ਆ ਅੱਜ ਗੁਰਦਾਸਪੁਰ ਵੀ ਉਹਦਾ ਹਿੱਸਾ ਬਣਨ ਜਾ ਰਿਹਾ ਪੂਰੇ ਗੁਰਦਾਸਪੁਰ ਦੇ ਲੋਕਾਂ ਦੇ ਵਿੱਚ ਬਹੁਤ ਜੋਸ਼ ਹੈ ਔਰ ਬੜੇ ਹੁਸ਼ ਦੇ ਨਾਲ ਸਾਰੇ ਇੱਥੇ ਪਹੁੰਚੇ ਅੱਜ ਯਾਤਰਾ 'ਚ ਸ਼ਾਮਿਲ ਹੋਣ ਵਾਸਤੇ ਔਰ ਮੈਂ ਆਏ ਹੋਈ ਸਾਰੀ ਸੰਗਤ ਦਾ ਮੈਂ ਧੰਨਵਾਦ ਵੀ ਕਰਦਾ ਔਰ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਕਿ ਇੱਕ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸੰਦੂਰ ਮਿਸ਼ਨ ਚੱਲਿਆ ਸੀ ਉਹਦੇ ਵਿੱਚ ਜਿਹੜਾ ਆਪਣੇ ਦੇਸ਼ ਨੇ ਬਹੁਤ ਵੱਡੀ ਕਾਮਯਾਬੀ ਮਿਲੀ ਔਰ ਅੰਤਕਵਾਦ ਨੂੰ ਖਤਮ ਕਰਨ ਦੇ ਲਈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਬੜਾ ਵੱਡਾ ਫੈਸਲਾ ਲਿਆ ਔਰ ਆਪਣੇ ਦੇਸ਼ ਦੀ ਸੈਨਾ ਦੇ ਨਾਲ ਜਿਹੜਾ ਫੈਸਲਾ ਲੈ ਕੇ ਔਰ ਉੱਥੋਂ ਦੇ ਅੰਤਕਵਾਦੀ ਜਿਹੜੇ ਉਹਨਾਂ ਦੇ ਅੱਡੇ ਸੀ ਉਹਨਾਂ ਨੂੰ ਖਤਮ ਕੀਤਾ ਨਸ਼ਟ ਕੀਤਾ ਸੋ ਉਹਦੇ ਸਬੰਧ ਦੇ ਵਿੱਚ ਆਪਣੇ ਜਿਹੜੀਆਂ ਦੇਸ਼ ਦੀ ਸੈਨਾ ਨੂੰ ਸਲਾਮ ਹੈ ਔਰ ਉਹਦੇ ਲਈ ਅੱਜ ਅਸੀਂ ਸਾਰੇ ਇਕੱਤਰ ਹੋਏ ਆ ਔਰ ਜਿਹੜੀ ਤਰੰਗਾ ਯਾਤਰਾ ਚ ਕੱਢੀ ਜਾ ਰਹੀ ਆ ਉਹਦੇ ਸਬੰਧ ਲਈ ਸਾਰੇ ਇਕੱਠੇ ਹੋਏ ਆ ਆਮ ਲੋਕਾਂ ਦਾ ਥ ਵੀਊ ਹੈ ਕਿ ਅਤਵਾ ਤੋਂ ਪੂਰਨ ਤੌਰ ਤੇ ਖਤਮ ਕੀਤੇ ਬਿਨਾਂ ਅਤਵਾ ਨੂੰ ਖਤਮ ਨਹੀਂ ਹੋਣਾ ਚਾਹੀਦਾ ਸਟ੍ਰਾਈਕ ਸਰਜਿਕਲ ਸਟ੍ਰਾਈਕ ਜਿਹੜੀ ਹੋਈ ਹੈ ਸਟ੍ਰਾਈਕ ਜਿਹੜੀ ਦੇਖੋ ਇਹ ਇੱਕ ਬੜੀ ਵੱਡੀ ਆ ਸ਼ੁਰੂਆਤ ਇਹ ਆ ਕਿ ਅੱਜ ਦੇਸ਼ ਦੇ ਅੱਗੇ ਚੁਣੌਤੀ ਸੀ ਬੜੀ ਵੱਡੀ ਕਿ ਮੁੱਖ ਬਾਕੀ ਦੇਸ਼ਾਂ ਨੂੰ ਵੀ ਦੇਖਦਿਆਂ ਹੋਇਆਂ ਜਿਹੜੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਔਰ ਸਾਡੀ ਦੇਸ਼ ਦੀ ਸਾਰੀ ਲੀਡਰਸ਼ਿਪ ਨੇ ਜਿਹੜਾ ਫੈਸਲਾ ਲਿਆ ਔਰ ਨੌ ਟਿਕਾਣੇ ਜਿਹੜੇ ਉਹਨਾਂ ਦੇ ਪਾਕਿਸਤਾਨ ਦੇ ਵਿੱਚ ਡਿਨਸਟ ਕੀਤੇ ਗਏ ਆ ਉਹ ਬੜੀ ਵੱਡੀ ਗੱਲ ਆ ਕਿ ਉਹ ਇੱਕ ਸਿਵਲ ਨੂੰ ਛੱਡ ਕੇ ਸਾਰੀਆਂ ਜਿਹੜੀਆਂ ਰੈ residențial ਏਰੀਆ ਉਹਨਾਂ ਦੇ ਛੱਡ ਕੇ ਸਿਰਫ ਤੇ ਸਿਰਫ ਜਿਹੜੇ ਅੰਤਖਵਾਦੀਆਂ ਦੇ ਜਿਹੜੇ ਟਿਕਾਣੇ ਸੀ ਉਹਨਾਂ ਨੂੰ ਨਸ਼ਟ ਕੀਤਾ ਇਹ ਸ਼ੁਰੂਆਤ ਇਹ ਆ ਜੇ ਅਜੇ ਵੀ ਪਾਕਿਸਤਾਨ ਇਸ ਜੀ ਦੇ ਨਾਲ ਨਹੀਂ ਸਮਝਾਉਗੀ ਤਾਂ ਔਰ ਪਾਕਿਸਤਾਨ ਦੇ ਜਿਹੜੇ ਉਥੋਂ ਦੀ ਲੀਡਰਸ਼ਿਪ ਆ ਚਾਹੇ ਉਥੋਂ ਦੇ ਮਿਲਿਟੈਂਟ ਨੇ ਉਹਨਾਂ ਨੂੰ ਜੇ ਅਜੇ ਵੀ ਸਮਝ ਨਹੀਂ ਆਈ ਤੇ ਇਹਦਾ ਜਵਾਬ ਹੋਰ ਕਟਾ ਜਿਹੜਾ ਆਉਣ ਵਾਲੇ ਸਮੇਂ ਦਿੱਤਾ ਜਾਊਗਾ ਜਿਹੜੇ ਸਾਡੀ ਦੇਸ਼ ਦੀ ਸੈਨਾ ਵੱਲੋਂ